ਆਮ ਵਾਹ ਸ੍ਰੀ ਵਾਹਿਗੁਰੂ ਇੱਕ ਬੇਨਤੀ ਲੱਗਾ ਤੁਹਾਡੀ ਖਿਦਮਤ ਵਿੱਚ ਕਰਨ ਤੇ ਨਾਲ ਹੀ ਆਪਾਂ ਫਾਤੇ ਬੁਲਾ ਦੇਣੀ ਹੈ ਭੈਣੋ ਇੱਕ ਤੁਹਾਡੇ ਵਰਗੀ ਭੈਣ ਨਵੀਂ ਵਿਆਹੀ ਤੇ ਪਿੰਡ ਉਹਨਾਂ ਦੇ ਮੇਲਾ ਤੇ ਮੇਲਾ ਵੇਖਣ ਚਲ ਗਈ ਲਲਾਰੀ ਚੁੰਨੀਆਂ ਰੰਗਦੀ ਤੇ ਉਹਦੀ ਪਰਜਾਈ ਨੇ ਆਖਿਆ ਨੇ ਤੂੰ ਵੀ ਚੁੰਨੀ ਰੰਗਾਲਾ ਉਹ ਲਲਾਰੀ ਨੂੰ ਕਹਿੰਦੀ ਵੀ ਚੁੰਨੀ ਰੰਗਦੇ ਹੋ ਕਹਿੰਦਾ ਵੀ ਦੇ ਚੁੰਨੀ ਸਿਰ ਤੋਂ ਲਾ ਕੇ ਉਹ ਕਹਿੰਦੀ ਨਹੀਂ ਸਿਰ ਦਾ ਸਾਲੂ ਉਤਾਰ ਖਲੋਵਾ ਨੰਗੀ ਥੀਵਾ ਵਿੱਚ ਬਜਾਰੀ ਪਕੇ ਸਹਰੇ ਦੇ ਨਾ ਢੋਈ ਤੇ ਹਾਸੀ ਕਰਨ ਗਵਾਰੀ ਉਹ ਕਹਿੰਦੀ ਸਿਰ ਤੇ ਚੁੰਨੀ ਰਹਿਣ ਦੇ ਇਸ ਤਰਾ ਹੀ ਰੰਗ ਉਹ ਕਹਿੰਦਾ ਧੀਏ ਇਸ ਤਰਾ ਨਹੀਂ ਰੰਗੀ ਜਾਣੀ ਇਹ ਚੁੰਨੀ ਤੈਨੂੰ ਲਾ ਕੇ ਦੇਣੀ ਪਵੇਗੀ ਮੈਂ ਮੱਟ ਵਿੱਚ ਪਾਵਾਂਗਾ ਤੇ ਫਿਰ ਚੁੰਨੀ ਰੰਗੀ ਜਾਣੀ ਆ ਇਹ ਕੋ ਵੀ ਧੀ ਸੀਗੀ ਤੇ ਹੁਣ ਪਤਾ ਕੀ ਹੋ ਗਿਆ ਵਿਆਹਾਂ ਵਿੱਚ ਕੀ ਹੁੰਦਾ ਕੱਲ ਮੈਂ ਤਰਨਤਾਰਨ ਬਜ਼ਾਰ ਵਿੱਚ ਦੀ ਲੱਗਾ ਲੰਘਣ ਸ਼ਰਮਣਾ ਮੇਰੀਆਂ ਅੱਖਾਂ ਝੋਟ ਗਈਆਂ ਪਤਾ ਕਿਉਂ ਮਹਿੰਦੀ ਲਾਉਣ ਵਾਲੇ ਦੋ ਭਈਏ ਬੈਠੇ ਉਹਨਾਂ ਦੇ ਕੋਲ ਆਪਣੀ ਲੜਕੀ ਛੱਡ ਕੇ ਗਿਆ ਪਿਓ ਤੇ ਭਰਾ ਤੇ ਲੜਕੀ ਨੇ ਸਲਵਾਰ ਦੇ ਪਹੁੰਚੇ ਪਤਾ ਗੋਡਿਆਂ ਤੋਂ ਤਾਂ ਕਰ ਲੈ ਤੇ ਕਮੀਜ਼ ਤੇ ਉਹਨੇ ਪਾਇਆ ਹੀ ਬੇਸ਼ਰਮੀ ਦਾ ਭਰਿਆ ਸੀਗਾ ਉਹਦੇ ਤੇ ਬਾਜੂ ਐ ਹੀ ਨਹੀਂ ਸੀਗੇ ਤੇ ਦੋ ਟਕੇ ਦੇ ਪਈਏ ਤੁਹਾਡੀਆਂ ਸਰਦਾਰਾਂ ਦੀਆਂ ਲੜਕੀਆਂ ਦੇ ਹੱਥਾਂ ਤੇ ਤੇ ਮੋਢਿਆਂ ਤੱਕ ਮਹਿੰਦੀ ਲਾਉਂਦੇ ਨੇ ਫੜ ਫੜ ਕੇ ਸਰਦਾਰਾਂ ਦੀਆਂ ਧੀਆਂ ਦੀਆਂ ਗੋਡਿਆਂ ਤੱਕ ਮਹਿੰਦੀ ਲਾਉਂਦੇ ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਸਨ ਸਾਨੂੰ ਮਰ ਨਹੀਂ ਜਾਣਾ ਚਾਹੀਦਾ ਮੌਰਾ ਖਾ ਕੇ हां ਸਾਡੀਆਂ ਸਰਦਾਰਾਂ ਦੀਆਂ ਧੀਆਂ ਹੋਣ ਤੇ ਵਿਆਹ ਜੂਪੀ ਦੇ ਤੁਹਾਡੀਆਂ ਧੀਆਂ ਪੈਣਾ ਦੇ ਲਤਾਂ ਪਕੜਦੇ ਹੁਣ ਬਾਹਾਂ ਤੇ ਹੱਥ ਲਾ ਲਾ ਕੇ ਮਹਿੰਦੀ ਲਾਉਂਦੇ ਹੁਣ ਸਾਨੂੰ ਮਰ ਜਾਣਾ ਚਾਹੀਦਾ ਸ਼ਰਮ ਦੇ ਵਿੱਚ ਪੈਣਾ ਮੈਂ ਤੁਹਾਡੇ ਚਰਨਾਂ ਚ ਵੀ ਬੇਨਤੀ ਕਰਦਾ ਮਾਂ ਬਾਪ ਨੂੰ ਕਦੇ ਤੱਦੀ ਨਾ ਦਿਆ ਕਰੋ ਪੱਗ ਬੰਨ ਕੇ ਜਦੋਂ ਬਾਪੂ ਤੁਹਾਨੂੰ ਭਈਆਂ ਦੇ ਕੋਲ ਛੱਡ ਕੇ ਆਉਂਦਾ ਪਤਾ ਨਹੀਂ ਬਾਪੂ ਦਾ ਮਰਨ ਹੁੰਦਾ ਕਨੇ ਹੁੰਦਾ ਸਾਡਾ ਤੇ ਮਰਨ ਉਦੋਂ ਹੁੰਦਾ ਕਾਦੀ ਸਾਡੀ ਸਰਦਾਰੀ ਰਹਿ ਗਈ ਦੁਨੀਆ ਤੇ ਅੱਜ ਕਾਦੀਆਂ ਸਾਡੀਆਂ ਪੱਗਾਂ ਰਹਿ ਗਈਆਂ ਵਿਖਾਵੇ ਦੀਆਂ ਰਹਿ ਗਈਆਂ ਬਾਕੀ ਸਰਦਾਰੀ ਸਰਦੂਰੀ ਸਾਡੇ ਪੱਲੇ ਕੁਝ ਨਹੀਂ ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਕਦੇ ਮਾਂ ਬਾਪ ਨੂੰ ਤੱਦੀ ਨਾ ਦਿਓ ਮੈਂ ਵਿਆਹ ਤੇ ਮਹਿੰਦੀ ਲਵਾਉਣੀ ਮੈਨੂੰ ਮਹਿੰਦੀ ਲਿਆਣ ਖਲਵਾ ਕੇ ਲਿਆ ਜਿਹੜੀਆਂ ਪੈਣਾ ਮਹਿੰਦੀ ਲਾ ਕੇ ਨਹੀਂ ਜਾਂਦੀਆਂ ਉਹਨਾਂ ਨੂੰ ਪੈਸੇ ਦੇ ਵਿੱਚੋਂ ਕੱਢ ਦਿੰਦੇ ਅਗਲੇ ਕਿ ਜਾਂ ਕੁਝ ਖਾਣ ਪੀਣ ਨਹੀਂ ਦਿੰਦੇ ਜਿੱਦਣ ਤੁਸੀਂ ਸਿਰ ਟੱਕ ਕੇ ਵਧੀਆ ਪਹਿਰਾਵਾ ਪਾ ਕੇ ਪੈਲਸ ਵਿੱਚ ਜਾਓਗੀਆਂ ਲੋਕ ਤੁਹਾਡੀ ਇੱਜ਼ਤ ਕਰਨਗੇ ਲੋਕ ਤੁਹਾਨੂੰ ਸਤਕਾਰ ਮਾਨ ਦੇਣਗੇ ਸੋਤ ਸ੍ਰੀ ਆਕਾਲ ਬਹੁਤ